ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੈਡਮ ਤੁਹਾਡਾ?
ਜੀ, ਮੇਰਾ ਨਾਮ ਮਨਪ੍ਰੀਤ ਕੌਰ।
ਮਨਪ੍ਰੀਤ ਕੌਰ ਜੀ, ਕੀ ਪਰੇਸ਼ਾਨੀ ਸੀ, ਕੀ ਦਿੱਕਤ ਸੀ ਤੁਹਾਡੀ?
ਸਰ, ਮੈਨੂੰ ਨਾ ਪੰਜ ਛੇ ਸਾਲਾਂ ਤੋਂ back pain ਬਹੁਤ ਹੋ ਰਿਹਾ ਸੀਗਾ, ਕਮਰ ਦਰਦ ਯਾਨੀ ਕਿ, ਤੇ ਮੈਨੂੰ ਉੱਠਣ 'ਚ, ਇੱਥੋਂ ਤੱਕ ਕਿ ਬੈਠਣਾ, ਉੱਠਣਾ, ਕੰਮ ਕਾਰ ਘਰ ਦੇ ਰਸੋਈ ਦੇ ਵਿੱਚ ਜ਼ਿਆਦਾਤਰ ਉਹਨਾਂ ਵਿੱਚ ਜ਼ਿਆਦਾ ਦਿੱਕਤ ਆਉਂਦੀ ਸੀਗੀ।
ਓਕੇ।
ਬੱਚਿਆਂ ਨੂੰ ਸੰਭਾਲਣਾ, ਜਿਵੇਂ ਬੱਸ ਵਗੈਰਾ ਚੜ੍ਹਾਉਣ ਵੇਲੇ ਵੀ ਮੈਂ ਜਾਂਦੀ ਸੀ ਜਾਂ ਆਪ ਵੀ ਬੱਸ ਵਗੈਰਾ ਜਾਂਦੀ ਸੀਗੀ, ਉਦੋਂ ਮੈਨੂੰ ਬਹੁਤ ਦਿੱਕਤ ਆਉਂਦੀ ਸੀਗੀ ਸਰ।
ਇਹ ਇੱਥੇ ਆਉਣ ਤੋਂ ਪਹਿਲਾਂ ਤੁਸੀਂ ਕਿੰਨੀਆਂ ਕੁ ਦਵਾਈਆਂ ਲਈਆਂ?
ਸਰ, ਮੈਂ ਇੰਗਲਿਸ਼ ਦਵਾਈਆਂ ਬਹੁਤ ਖਾਧੀਆਂ ਨੇ ਤੇ ਮੇਰੇ ਰਿਲੇਟਿਵ ਨੇ, ਉਹਨਾਂ ਦੇ ਨਾਲ ਟੱਚ 'ਚ ਸੀਗੀ ਮੈਂ, ਉਹਨਾਂ ਨੇ ਵੀ ਮੈਨੂੰ ਬਹੁਤ ਜਗ੍ਹਾ ਦੱਸਿਆ, ਇੱਥੇ ਖਾਓ, ਇੱਥੇ ਖਾਓ, ਬਟ ਮੈਨੂੰ ਕੋਈ ਆਰਾਮ ਨਹੀਂ ਆਇਆ ਹੈਗਾ।
ਜੀ। ਜੀ। ਤੇ ਸਾਡੇ ਬਾਰੇ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਸਰ, ਮੈਨੂੰ ਸੋਸ਼ਲ ਮੀਡੀਆ ਤੋਂ, ਇੰਸਟਾਗ੍ਰਾਮ ਤੋਂ ਪਤਾ ਲੱਗਿਆ ਜੀ ਤੁਹਾਡੇ ਬਾਰੇ। ਮੈਂ ਵੀਡੀਓਜ਼ ਵਗੈਰਾ ਦੇਖਦੀ ਰਹਿੰਦੀ ਸੀਗੀ।
ਤੇ ਕਿੰਨੀ ਦੇਰ ਤੁਹਾਡਾ ਟ੍ਰੀਟਮੈਂਟ ਚੱਲਿਆ?
ਮੇਰਾ ਜੀ ਛੇ ਕੁ ਮਹੀਨੇ ਤੋਂ ਚੱਲ ਰਿਹਾ ਆ।
ਤੇ ਹੁਣ ਤੁਸੀਂ ਕੀ ਫੀਲ ਕਰਦੇ ਹੋ?
ਬਿਲਕੁਲ ਬੈਟਰ ਫੀਲ ਕਰ ਰਹੀ ਹਾਂ ਤੇ ਪੂਰੀ ਤਰ੍ਹਾਂ ਹੀ ਠੀਕ ਹਾਂ ਸਰ ਮੈਂ।
ਕੰਮ ਕਰ ਕਰਦੇ ਜੋ ਨਹੀਂ ਤੁਸੀਂ ਕਰ ਸਕਦੇ, ਕਰ ਲੈਂਦੇ ਹੋ ਹੁਣ?
ਹਾਂਜੀ, ਸਾਰੇ ਕੰਮ ਕਰ ਸਕਦੀ ਹਾਂ ਸਰ ਮੈਂ ਹੁਣ। ਮੈਨੂੰ ਬੱਚਿਆਂ ਨੂੰ ਵੀ ਕੋਈ ਦਿੱਕਤ ਨਹੀਂ ਮੈਨੂੰ ਸੰਭਾਲਣ ਦੇ ਵਿੱਚ।
ਤੁਸੀਂ ਮੈਡਮ ਕਿੰਨਵੀਂ ਵਾਰ ਇੱਥੇ ਆ ਰਹੇ ਹੋ?
ਸਰ, ਮੈਂ ਪੰਜਵੀਂ ਛੇਵੀਂ ਵਾਰ ਆ ਰਹੀ ਹਾਂ ਸਰ ਉਰੇ ਮੈਡੀਸਿਨ ਲੈਣ।
ਤੇ ਇਹ ਵੀਡੀਓ ਦੇਖਣ ਵਾਲਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਮੈਂ ਇਹੀ ਕਹੂੰਗੀ ਕਿ ਤੁਸੀਂ ਵੀ ਉਰੇ ਵਿਜ਼ਿਟ ਕਰੋ। ਡਾਕਟਰ ਸ਼ਾਰਦਾ ਜੀ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਤੇ ਹਾਂਜੀ, thank you sir.
Thank you.